ਇੱਕ ਬਹੁਤ ਹੀ ਤਣਾਅਪੂਰਨ ਸਥਿਤੀ ਬਣੀ ਹੋਈ ਹੈ। ਆਪਾਂ ਵੇਖਿਆ ਵਾ ਕਿ ਪਿਛਲੇ ਦਿਨਾਂ ਤੋਂ ਪੰਜਾਬ ਤੇ ਹਰਿਆਣਾ ਦੇ ਵਿੱਚ ਇੱਕ ਟਕਰਾਅ ਦਾ ਮਾਹੌਲ ਬਣਿਆ ਹੋਇਆ ਸੀਗਾ ਦਰਿਆਈ ਪਾਣੀਆਂ ਨੂੰ ਲੈ ਕੇ, ਖਾਸ ਕਰਕੇ ਬੀਬੀਐਮਬੀ ਤੋਂ। ਔਰ ਜਦੋਂ ਇਹ ਟਕਰਾਅ ਦੀ ਸਥਿਤੀ ਬਣੀ ਤੇ ਪੰਜਾਬ ਨੇ ਉੱਥੇ ਪੰਜਾਬ ਪੁਲਿਸ ਤਾਇਨਾਤ ਕਰਤੀ ਔਰ ਕੇਂਦਰ ਨੇ ਹੁਣ ਉੱਥੇ ਕੱਲ੍ਹ ਫੈਸਲਾ ਲਿਆ ਵਾ ਕਿ ਆਈਐਸਐਫ ਕੇਂਦਰੀ ਬਲ ਜਿਹੜੇ ਨੇ ਉਹ ਉੱਥੇ ਤਾਇਨਾਤ ਹੋਣਗੇ। ਔਰ ਇਹ ਮੇਰਾ ਖਿਆਲ ਆ, ਪਹਿਲਾਂ ਤੇ ਸਵਾਲ ਇਹ ਬਣਦਾ ਵਾ, ਇਹਦੇ ਦੋ ਤਿੰਨ ਪਹਿਲੂ ਨੇ। ਪਹਿਲਾ ਤੇ ਪਹਿਲਾ ਪਹਿਲੂ ਇਹ ਵਾ ਵੀ ਇਹ ਹੋਇਆ ਕਿਉਂ, ਕੇਂਦਰ ਨੇ ਕੇਂਦਰੀ ਬਲ ਉੱਥੇ ਤਾਇਨਾਤ ਕਰਨ ਦਾ ਫੈਸਲਾ ਕਿਉਂ ਲਿਆ? ਸੁਭਾਵਿਕ ਹੈ ਕਿ ਇਹ ਫੈਸਲਾ ਇਸ ਕਰਕੇ ਲਿਆ ਕਿ ਪੰਜਾਬ ਨੇ ਜਦੋਂ ਇਹ ਟਕਰਾਅ ਦੀ ਸਥਿਤੀ ਅੱਜ ਤੋਂ ਮਹੀਨਾ ਪਹਿਲਾਂ ਬਣੀ ਤੇ ਪੰਜਾਬ ਨੇ ਉੱਥੇ ਪੰਜਾਬ ਪੁਲਿਸ ਦੀ ਨਫਰੀ ਵਧਾ ਦਿੱਤੀ, ਧਰਨਾ ਲਾਤਾ ਉੱਥੇ, ਮੰਤਰੀ ਪਹੁੰਚ ਗਏ ਉੱਥੇ, ਵੱਡੇ ਵੱਡੇ ਬਿਆਨ ਦੇ ਦਿੱਤੇ, ਵੱਡੇ ਅਫਸਰ ਡੀਆਈਜੀ ਆਈਜੀ ਉੱਥੇ ਪੋਸਟ ਕਰਤੇ। ਔਰ ਜਦੋਂ ਬੀਬੀਐਮਬੀ ਦੇ ਅਧਿਕਾਰੀ ਆਏ, ਉਹਦੇ ਚੇਅਰਮੈਨ ਆਏ ਤੇ ਉਹਨਾਂ ਨੂੰ ਉਹਨਾਂ ਦੇ ਖਿਲਾਫ ਨਾਅਰੇ ਲਾਏ ਗਏ, ਉਹਨਾਂ ਨੂੰ ਹੈਕਲ ਕੀਤਾ ਗਿਆ। ਸੋ ਫਿਰ ਕੇਂਦਰ ਨੇ ਫੈਸਲਾ ਲਿਆ ਕਿ ਜੇ ਤੁਸੀਂ ਪੰਜਾਬ ਪੁਲਿਸ ਦੀ ਨਫਰੀ ਵਧਾ ਸਕਦੇ ਆ ਤੇ ਫਿਰ ਅਸੀਂ ਜੋ ਸਾਡੇ ਕੋਲ ਤਾਕਤ ਆ ਉਹਦਾ ਅਸੀਂ ਇਸਤੇਮਾਲ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਵੀ, ਪੰਜਾਬ ਤੇ ਵੀ ਜਿਹੜਾ ਡੈਮ ਸੇਫਟੀ ਐਕਟ ਹੈ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਕਾਨੂੰਨ ਪਾਸ ਹੋਇਆ ਸੀ, ਉਹ ਪੰਜਾਬ ਤੇ ਵੀ ਲਾਗੂ ਆ। ਸੋ ਆਬਵੀਅਸਲੀ ਕੇਂਦਰ ਨੇ ਜਿਹੜਾ ਡੈਮ ਸੇਫਟੀ ਐਕਟ ਦੇ ਤਹਿਤ ਆਪਣੀ ਜਿਹੜੀ ਪਾਵਰ ਆ ਉਹਦਾ ਇਸਤੇਮਾਲ ਕਰਦੇ ਹੋਏ ਉਹਨਾਂ ਨੇ ਉੱਥੇ ਹੁਣ ਸੀਆਈਐਸਐਫ ਆਲਮੋਸਟ ਤਿੰਨ ਸੌ ਸੀਆਈਐਸਐਫ ਦੇ ਜਵਾਨ ਉੱਥੇ ਪੋਸਟ ਕਰਨ ਦਾ ਫੈਸਲਾ ਲਿਆ ਵਾ। ਹੁਣ ਜੇ ਤੁਸੀਂ ਪੰਜਾਬ ਪੁਲਿਸ ਉੱਥੇ ਭੇਜੋਗੇ ਤਾਂ ਆਬਵੀਅਸਲੀ ਟਕਰਾਅ ਦੀ ਸਥਿਤੀ ਬਣੂਗੀ। ਔਰ ਇਸ ਕਰਕੇ ਮੇਰਾ ਖਿਆਲ ਆ ਕਿ ਜੋ ਪੰਜਾਬ ਨੇ ਕੀਤਾ, ਉੱਥੇ ਧਰਨਾ ਲਾਇਆ, ਉੱਥੇ ਨਫਰੀ ਵਧਾਈ, ਉਹ ਇੱਕ ਬਚਕਾਨਾ ਹਰਕਤ ਸੀ। ਸਰਕਾਰਾਂ ਨੂੰ ਇਸ ਤਰ੍ਹਾਂ ਟਕਰਾਅ ਨਹੀਂ ਲੈਣਾ ਚਾਹੀਦਾ। ਤੁਸੀਂ ਚਿੱਠੀ ਦੇ ਜ਼ਰੀਏ, ਤੁਸੀਂ ਗੱਲਬਾਤ ਦੇ ਜ਼ਰੀਏ, ਤੁਸੀਂ ਡੈਲੀਗੇਸ਼ਨ ਭੇਜ ਕੇ ਕਾਰਵਾਈ ਜਿਹੜੀ ਆ, ਆਪਣੇ ਮਸਲੇ ਜਿਹੜੇ ਨੇ ਉਹ ਚੁੱਕਣੇ ਚਾਹੀਦੇ ਆ। ਜੇ ਤੁਸੀਂ ਜ਼ਬਰਦਸਤੀ ਕਰੋਗੇ ਤੇ ਕੇਂਦਰ ਜਿਹੜਾ ਵਾ ਉਹਦੇ ਕੋਲ ਤੇ ਕਿਤੇ ਜ਼ਿਆਦਾ ਤਾਕਤ ਆ, ਉਹ ਜ਼ਬਰਦਸਤੀ ਕਰ ਸਕਦਾ ਵਾ। ਸੋ ਇਸ ਕਰਕੇ ਸਭ ਦਾ ਨਤੀਜਾ ਕੀ ਹੋਇਆ, ਜੋ ਤੁਸੀਂ ਕੀਤਾ ਉਹਦਾ ਨਤੀਜਾ ਫਾਈਨਲੀ ਇਹ ਹੋਇਆ ਕਿ ਜਿਹੜਾ ਫਾਈਨਲ ਸੁਰੱਖਿਆ ਦਾ ਕੰਟਰੋਲ ਆ ਭਾਖੜਾ ਡੈਮ ਪ੍ਰੋਜੈਕਟ ਤੇ, ਉਹ ਤੁਹਾਡੇ ਹੱਥੋਂ ਹੀ ਚਲਾ ਗਿਆ। ਉਹ ਹੁਣ ਕੰਟਰੋਲ ਜਿਹੜਾ ਵਾ ਨੰਗਲ ਡੈਮ ਦਾ, ਜਿੱਥੇ ਹੁਣ ਤੱਕ ਪੰਜਾਬ ਪੁਲਿਸ ਤਾਇਨਾਤ ਸੀ, ਉੱਥੇ ਹੁਣ C I S F Central Industrial Security Force ਜਿਹੜੀ ਆ ਉਹ ਤਾਇਨਾਤ ਹੋਵੇਗੀ। ਸੋ ਕੀ ਖੱਟਿਆ ਤੁਸੀਂ? ਤੁਸੀਂ ਸਿਰਫ ਜਿਹੜਾ ਆਪਣਾ ਹੱਕ ਸੀ ਉਹ ਹੀ ਗਵਾਇਆ। ਦੂਜਾ ਪਹਿਲੂ ਆ ਕਿ ਬੀਬੀਐਮਬੀ ਤੇ ਤੇ ਪੰਜਾਬ ਦੇ ਪਾਣੀਆਂ ਤੇ ਕੰਟਰੋਲ ਦਾ। ਇੱਥੇ ਜਿਵੇਂ ਬਹੁਤ ਸਾਰੇ ਸਾਡੇ ਸਰੋਤਿਆਂ ਨੇ ਵੀ ਅੱਜ ਕਿਹਾ ਵਾ ਔਰ ਪਹਿਲੋਂ ਵੀ ਆਪਾਂ ਇਹ ਗੱਲਬਾਤ ਕਰਦੇ ਰਹੇ ਹਾਂ ਔਰ ਮੈਂ ਇਹਦੇ ਤੇ ਕਈ ਵਾਰ ਪੋਸਟਾਂ ਵੀ ਪਾਈਆਂ ਵਾ ਕਿ ਜਿਹੜੇ ਪੁਰਾਣੇ ਸਮਝੌਤੇ ਆ, ਖਾਸ ਕਰਕੇ ਜਿਹੜਾ ਉੱਨੀ ਸੌ ਪਚਵੰਜਾ ਦੀ ਐਗਰੀਮੈਂਟ ਹੈ ਜਿਹੜੀ, ਜਿਹਦੇ ਤਹਿਤ ਰਾਜਸਥਾਨ ਨੂੰ ਅੱਠ ਐਮਏਐਫ ਤੋਂ ਵੱਧ ਪਾਣੀ ਦੇਣ ਦਾ ਫੈਸਲਾ ਕੀਤਾ ਗਿਆ ਸੀ, ਇਹਨਾਂ ਤੇ ਮੁੜ ਵਿਚਾਰ ਦੀ ਲੋੜ ਹੈ। ਇਹਨਾਂ ਦਾ ਰਿਵਿਊ ਜਿਹੜਾ ਵਾ ਉਹ ਪੰਜਾਬ ਜਿਹੜੀ ਹੈ ਪੰਜਾਬ ਸਰਕਾਰ ਮੰਗੇ। ਔਰ ਰਿਵਿਊ ਦੇ ਦੋ ਤਿੰਨ ਐਸਪੈਕਟ ਹੋ ਸਕਦੇ ਆ ਕਿ ਕਲਾਈਮੇਟ ਚੇਂਜ ਕਰਕੇ ਸਾਡੇ ਕੋਲ ਪਾਣੀ ਵੀ ਘਟ ਗਿਆ, ਰਾਈਪੇਰੀਅਨ ਲਾਅ ਦੇ ਤਹਿਤ ਜਿਨ੍ਹਾਂ ਦੇ ਰਾਈਪੇਰੀਅਨ ਰਾਈਟ ਨਹੀਂ ਬਣਦੀ ਉਹਨਾਂ ਨੂੰ ਅਸੀਂ ਜੇ ਪਾਣੀ ਦੇਵਾਂਗੇ ਤਾਂ ਉਹਦੀ ਅਸੀਂ ਰਾਇਲਟੀ ਲਵਾਂਗੇ। ਸੋ ਇਹ ਜਿਹੜੇ ਫੈਸਲੇ, ਜੇ Indian government Indus Waters Treaty ਦਾ ਰਿਵਿਊ ਮੰਗ ਸਕਦੀ ਹੈ ਕਿ ਕਲਾਈਮੇਟ ਚੇਂਜ ਕਰਕੇ ਪਾਣੀਆਂ ਦੀ ਸਥਿਤੀ ਹੁਣ ਫਰਕ ਆ, ਤੇ ਕੇਂਦਰ ਜਿਹੜਾ ਵਾ ਉਹਨੂੰ ਸਾਨੂੰ ਦਰਖਾਸਤ ਦੇਣੀ ਚਾਹੀਦੀ ਆ ਕਿ ਹੁਣ ਜਿਹੜਾ ਪਾਣੀ ਪੰਜਾਬ ਕੋਲ, ਜਿਹੜਾ ਟੋਟਲ ਪਾਣੀ ਆ ਪੰਜਾਬ ਦੇ ਤਿੰਨ ਦਰਿਆਵਾਂ ਦਾ, ਜਿਨ੍ਹਾਂ ਦੀ ਅਗਾਂਹ ਵੰਡ ਹੋ ਸਕਦੀ ਹੈ, ਹੋਣੀ ਚਾਹੀਦੀ ਹੈ, ਉਹਦਾ ਵੀ ਇੱਕ ਰਿਵਿਊ ਜਿਹੜਾ ਵਾ ਉਹ ਲਿਆ ਜਾਵੇ। ਇਸ ਤੋਂ ਬਾਅਦ ਫਿਰ ਡੈਮ ਡੈਮ ਸੇਫਟੀ ਐਕਟ ਜਿਹੜਾ ਦੋ ਹਜ਼ਾਰ ਇੱਕੀ ਚ ਪਾਸ ਹੋਇਆ ਸੀ, ਵੈਸੇ ਤਾਂ ਉਦੋਂ ਹੀ ਰੌਲਾ ਪੈਣਾ ਚਾਹੀਦਾ ਸੀਗਾ, ਉਦੋਂ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਸੀ, ਲੇਕਿਨ ਜਿਸ ਤਰ੍ਹਾਂ ਇਹ ਮਸਲਾ ਚੁੱਕਣਾ ਚਾਹੀਦਾ ਸੀਗਾ ਇਹ ਸਟੇਟਾਂ ਨੇ ਮਸਲਾ ਚੁੱਕਿਆ ਨਹੀਂ। ਕੇਂਦਰ ਨੇ ਕਿਹਾ ਜੀ ਕਿ ਡੈਮਾਂ ਦੀ ਸੇਫਟੀ ਦਾ ਮਸਲਾ ਵਾ, ਡੈਮ ਕਈ ਪੁਰਾਣੇ ਹੋ ਚੁੱਕੇ ਆ, ਸੋ ਉਹਨਾਂ ਨੇ ਕਿਹਾ ਕਿ ਇਹਦੇ ਤੇ ਜਿਹੜਾ ਓਵਰਰਾਈਡਿੰਗ ਕੰਟਰੋਲ ਆ ਉਹ ਸੈਂਟਰਲ ਸਰਕਾਰ ਦਾ। ਸੋ ਉਹਦਾ ਇਸਤੇਮਾਲ ਕਰਦੇ ਹੋਏ ਹੁਣ ਕੇਂਦਰ ਜਿਹੜਾ ਵਾ ਜਿੱਥੇ ਜੀ ਕਰਦਾ ਉੱਥੇ ਦਖਲ ਦੇ ਦਿੰਦਾ, ਜਿਵੇਂ ਕੱਲ ਉਹਨਾਂ ਨੇ ਫੈਸਲਾ ਕੀਤਾ ਕਿ ਭਾਖੜਾ ਡੈਮ ਪ੍ਰੋਜੈਕਟ ਤੇ ਹੁਣ ਸੀਆਈਐਸਐਫ ਲਾਈ ਜਾਊਗੀ। ਸੋ ਪੰਜਾਬ ਨੂੰ ਚਾਹੀਦਾ ਵਾ ਕਿ ਜਿਹੜੇ ਬਾਕੀ ਨਾਨ ਬੀਜੇਪੀ ਸਟੇਟਸ ਹੈ ਜਿਹੜੀਆਂ ਕੇਰਲਾ ਤੇ ਤਾਮਿਲਨਾਡੂ ਖਾਸ ਕਰਕੇ, ਔਰ ਹੋਰ ਵੀ ਕੁਝ ਸਟੇਟ ਜਿਵੇਂ ਕਰਨਾਟਕਾ ਜਾਂ ਉੜੀਸਾ ਵਾ, ਜਿਨ੍ਹਾਂ ਜਿਹੜੇ ਅਫੈਕਟਡ ਹੈ ਡੈਮ ਸੇਫਟੀ ਐਕਟ ਦੇ ਨਾਲ। ਤਾਮਿਲਨਾਡੂ ਦੇ ਵਿੱਚ ਚਾਰ ਡੈਮ ਹੈ, ਸੋ ਉਹ ਬਹੁਤ ਹੈਵੀਲੀ ਅਫੈਕਟਡ ਹੈ। ਸੋ ਉਹਨਾਂ ਨਾਲ ਰਲ ਕੇ ਸਾਨੂੰ ਡੈਮ ਡੈਮ ਸੇਫਟੀ ਐਕਟ ਨੂੰ ਚੈਲੰਜ ਕਰਨਾ ਚਾਹੀਦਾ ਵਾ ਸੁਪਰੀਮ ਕੋਰਟ ਦੇ ਵਿੱਚ, ਕਿਉਂਕਿ ਜਿਹੜਾ ਵਾਟਰਸ ਆ ਇਹ ਸਟੇਟ ਸਬਜੈਕਟ ਹੈ। ਸੋ ਕੇਂਦਰ ਦੇ ਸੁਪਰੀਮ ਕੋਰਟ ਦੇ ਵਿੱਚ ਇਹਨੂੰ ਚੈਲੰਜ ਕਰੀਏ ਔਰ ਨਾਲ ਫਿਰ ਇਹਨਾਂ ਸਟੇਟਾਂ ਨਾਲ ਰਲ ਕੇ ਨੀਤੀ ਆਯੋਗ ਜਾਂ ਬਾਕੀ ਜਿਹੜੀਆਂ ਮੀਟਿੰਗਾਂ ਵਾ ਉੱਥੇ ਇਹ ਮਸਲਾ ਕੇਂਦਰ ਦੇ ਸਾਹਮਣੇ ਚੁੱਕਿਆ ਜਾਵੇ, ਇੱਕ ਵਾਰੀ ਨਹੀਂ ਦੁਬਾਰਾ, ਦੋ ਵਾਰੀ ਨਹੀਂ ਦੁਬਾਰਾ, ਤਾਂ ਕਿ ਕੇਂਦਰ ਦੇ ਉੱਤੇ ਦਬਾਅ ਪਵੇ ਔਰ ਡੈਮ ਸੇਫਟੀ ਐਕਟ ਨੂੰ ਰਿਵਾਈਜ਼ ਕੀਤਾ ਜਾਵੇ। ਠੀਕ ਹੈ, ਡੈਮ ਸੇਫਟੀ ਐਕਟ ਪਾਸ ਹੋ ਗਿਆ, ਲੇਕਿਨ ਸਟੇਟਾਂ ਦਾ ਅਧਿਕਾਰ ਉਹਦੇ ਤੇ ਜਿਹੜਾ ਹੁਣ ਬਿਲਕੁਲ ਘੱਟ ਆ ਉਹ ਵਧਾਉਣ ਦੀ ਲੋੜ ਆ। ਲਾਸਟ ਮੈਂ ਗੱਲ ਕਰਨੀ ਚਾਹੂੰਗਾ ਕਿ ਬੀਬੀਐਮਬੀ ਦੇ ਵਿੱਚ ਕੋਟਾ ਫਿਕਸ ਹੋਇਆ ਵਾ, ਜਿੰਨੇ ਚਿਰ ਤੱਕ ਰਿਵੀਜ਼ਨ ਨਹੀਂ ਹੁੰਦੀ, ਮੁੜ ਵਿਚਾਰ ਨਹੀਂ ਹੁੰਦਾ, ਰਿਵਿਊ ਨਹੀਂ ਹੁੰਦਾ, ਓਨਾ ਚਿਰ ਤੱਕ ਜੋ ਕੋਟਾ ਫਿਕਸ ਹੋਇਆ ਵਾ, ਹਰ ਮਹੀਨੇ ਪੰਜਾਬ ਸਰਕਾਰ ਬੀਬੀਐਮਬੀ ਤੇ ਦਬਾਅ ਪਾ ਕੇ ਜੋ ਵੀ ਪਾਣੀ ਰਿਲੀਜ਼ ਹੁੰਦਾ ਵਾ ਪੰਜਾਬ ਨੂੰ, ਹਰਿਆਣਾ ਨੂੰ ਜਾਂ ਕਿਸੇ ਹੋਰ ਸਟੇਟ ਨੂੰ, ਉਹਦੀ ਉਹਨੂੰ ਜਨਤਕ ਕੀਤਾ ਜਾਵੇ, ਤਾਂ ਕਿ ਲਗਾਤਾਰ ਪਹਿਲੇ ਮਹੀਨੇ ਕਿੰਨਾ ਪਾਣੀ ਗਿਆ, ਦੂਜੇ ਮਹੀਨੇ ਕਿੰਨਾ ਪਾਣੀ ਗਿਆ, ਗਿਆਰ੍ਹਵੇਂ ਮਹੀਨੇ ਤੱਕ ਕਿੰਨਾ ਪਾਣੀ ਚਲਾ ਗਿਆ, ਹੁਣ ਪਾਣੀ ਕਿੰਨਾ ਬਚਿਆ ਵਾ, ਇਹ ਲੋਕਾਂ ਦੇ ਕੋਲ ਇਹ ਅੰਕੜੇ ਲਗਾਤਾਰ ਪਹੁੰਚਦੇ ਰਹਿਣ। ਔਰ ਜਦੋਂ ਕੋਈ ਓਵਰਡਰਾ ਕਰਦਾ ਵਾ ਤੇ ਲੋਕਾਂ ਨੂੰ ਪਤਾ ਲੱਗ ਜੂ ਕਿ ਹੁਣ ਓਵਰਡਰਾ ਕਰ ਲਿਆ। ਔਰ ਜੇ ਕੋਈ ਫਿਰ ਆਪਣਾ ਸਾਲ ਦਾ ਹਿੱਸੇ ਦਾ ਜਿਹੜਾ ਪਾਣੀ ਆ ਉਹ ਤੋਂ ਵੱਧ ਪਾਣੀ ਲੈਣਾ ਚਾਹੁੰਦੇ ਜੇ, ਤੇ ਫਿਰ ਅਗਲੇ ਸਾਲ ਦਾ ਪਾਣੀ ਦੀ ਕਟੌਤੀ ਹੋਣੀ ਚਾਹੀਦੀ ਹੈ।
ਕਿ ਅਗਲੇ ਸਾਲ ਦੇ ਪਾਣੀ ਦੇ ਵਿੱਚੋਂ ਤੁਹਾਡਾ ਪਾਣੀ ਕੱਟਿਆ ਜਾਊਗਾ। ਸੋ ਇਹ ਸਾਰਾ ਮਸਲਾ ਜਿਹੜਾ ਵਾ, ਸਾਰੇ ਅੰਕੜੇ ਲਗਾਤਾਰ ਜਨਤਕ ਕਰਨ ਦੀ ਲੋੜ ਆ। ਔਰ ਮੈਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੂੰਗਾ ਔਰ ਪੰਜਾਬ ਦੀ ਬੜੀ ਸਿਆਸੀ ਪਾਰਟੀਆਂ ਨੂੰ ਵੀ ਇਹ ਕਹਿਣਾ ਚਾਹੂੰਗਾ ਕਿ ਇਹ ਮਸਲੇ ਜਿਹੜੇ ਨੇ ਟਕਰਾਵ ਨਾਲ ਨਹੀਂ ਹੱਲ ਹੁੰਦੇ। ਖਾਸ ਕਰਕੇ ਸਟੇਟਾਂ ਦਾ ਕੇਂਦਰ ਨਾਲ ਜੇ ਤੁਸੀਂ ਹਮੇਸ਼ਾ ਟਕਰਾਵ ਦੀ ਨੀਤੀ ਬਣਾਓਗੇ ਤੇ ਮਸਲੇ ਨਹੀਂ ਹੱਲ ਕਰ ਸਕੋਗੇ। ਮਸਲੇ ਜਿਹੜੇ ਨੇ ਉਹ dialogue ਦੇ ਜ਼ਰੀਏ, ਡਿਬੇਟ ਦੇ ਜ਼ਰੀਏ, ਸਹੀ ਤਰਕ ਦੇ ਕੇ ਮਸਲੇ ਹੱਲ ਹੁੰਦੇ ਆ। ਸੋ ਸਾਨੂੰ ਉਹ ਰਸਤਾ ਕਦੀ ਨਹੀਂ ਛੱਡਣਾ ਚਾਹੀਦਾ ਔਰ ਉਸ ਰਸਤੇ ਨੂੰ ਅਸੀਂ ਸਾਨੂੰ ਅਪਣਾਉਣਾ ਚਾਹੀਦਾ ਵਾ। ਔਰ ਇਹਦੇ ਵਾਸਤੇ ਸਾਨੂੰ ਅਸੀਂ ਪੂਰੀ ਤਿਆਰੀ ਕਰਕੇ ਕੋਰਟ ਤੇ ਤੱਕ, ਕੋਰਟਾਂ ਤੱਕ ਅਪੀਲ ਕਰਨੀ ਆ, ਸਰਕਾਰ ਤੱਕ ਅਪੀਲ ਕਰਨੀ ਆ। ਸਾਨੂੰ ਇਹ ਰਸਤਾ ਅਪਣਾ ਕੇ ਆਪਣੇ ਹੱਕ ਜਿਹੜੇ ਨੇ ਉਹ ਪੂਰੇ ਲੈਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।